ਤੇ ਕੱਲ ਨੂੰ ਅਸੀਂ ਮਾਨਯੋਗ ਸੀਐਮ ਸਾਹਿਬ ਦੇ ਜਿਹੜਾ ਕੋਠੀ ਦਾ ਘਿਰਾਓ ਕਰਨ ਲਈ ਜਾਵਾਂਗੇ। ਉਸ ਤੋਂ ਬਾਅਦ ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੂਬਾ ਕਮੇਟੀ ਮੀਟਿੰਗ ਕਰਕੇ ਵੱਡੇ ਐਕਸ਼ਨ ਦਾ ਐਲਾਨ ਕਰੂਗੀ। ਅਸੀਂ ਮੋਦੀ ਸਰਕਾਰ ਵੀ ਸਾਰੀਆਂ ਸਰਕਾਰਾਂ ਇੱਕੋ ਜਿਹੀਆਂ ਹੀ ਆ ਜੀ। ਮੋਦੀ ਸਰਕਾਰ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਦੇਖ ਲਓ ਤੁਹਾਨੂੰ ਸਾਰਾ ਕੁਝ ਰੇਲਵੇ ਔਰ ਜਹਾਜ਼ ਜਿੰਨੇ ਵੀ ਹੈਗੇ ਆ ਸਾਰੇ ਉਹਨਾਂ ਨੇ ਵੀ ਪ੍ਰਾਈਵੇਟ ਕਰ ਰਹੇ ਆ। ਇਸੇ ਤਰ੍ਹਾਂ ਹੀ ਕਾਰਪੋਰੇਟ ਘਰਾਣਿਆਂ ਨੂੰ ਸਾਡੀਆਂ ਪੰਜਾਬ ਸਰਕਾਰ ਵੀ ਉਹਨਾਂ ਦੇ ਤਹਿਤ ਹੀ ਚੱਲ ਰਹੀ ਆ। ਸਾਰੀਆਂ ਪ੍ਰਾਈਵੇਟ ਕਾਰਪੋਰੇਟ ਘਰਾਣੇ ਜਿਹੜੇ ਆ ਉਹਨਾਂ ਨੂੰ ਬੜਾਵਾ ਦੇ ਰਹੀ।
ਬਾਰ-ਬਾਰ ਮੀਟਿੰਗਾਂ ਕਰਕੇ ਭੱਜਣ ਵਾਲੀ ਸਰਕਾਰ ਜਿਹੜੀ, ਅਸੀਂ ਹੁਣ ਉਹਨਾਂ ਨੂੰ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਦੀ ਚੇਤਾਵਨੀ ਵੀ ਦਿੰਦੇ ਆ ਰਹੇ ਸੀ, ਉਹਨਾਂ ਨੂੰ ਕੋਈ ਫਰਕ ਨਹੀਂ ਪਿਆ। ਮਜਬੂਰਨ ਸਾਨੂੰ ਆਪਣੀਆਂ ਗੱਡੀਆਂ ਛੱਡ ਕੇ ਦਰੀਆਂ ਤੇ ਆ ਕੇ ਬੈਠਣਾ ਪਿਆ, ਸੰਘਰਸ਼ ਲਈ ਮਜਬੂਰ ਕੀਤਾ ਸਰਕਾਰ ਨੇ ਸਾਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਲੁਧਿਆਣੇ ਦੇ ਬੱਸ ਸਟੈਂਡ ਪਹੁੰਚੇ, ਜਿੱਥੇ ਕਿ ਪੀਆਰਟੀਸੀ ਜਿਹੜੀਆਂ ਬੱਸਾਂ ਹੈਗੀਆਂ ਨੇ, ਅੱਜ ਲੋਕ ਧਰਨੇ ਉੱਤੇ ਬੈਠੇ ਨੇ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਅਸੀਂ ਅਮੇਜ਼ਿੰਗ ਟੀਵੀ ਦੇ ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਨੇ ਔਰ ਦੇਖ ਸਕਦੇ ਹੋ ਕਿ ਲੋਕ ਕਿੱਦਾਂ ਧਰਨੇ ਤੇ ਬੈਠੇ। ਆਪਾਂ ਗੱਲਬਾਤ ਵੀ ਕਰਾਵਾਂਗੇ ਮੌਕੇ ਦੇ ਉੱਤੇ, ਜਿੱਥੇ ਆਪਾਂ ਪਹੁੰਚੇ ਹਾਂ ਬੱਸ ਸਟੈਂਡ ਲੁਧਿਆਣੇ ਦੇ, ਔਰ ਗੱਲਬਾਤ ਵੀ ਕਰਾਉਂਦੇ ਹਾਂ।
ਨਹੀਂ ਕੀਤਾ ਤੇ ਜਿਹਦੇ ਕਰਕੇ ਅਸੀਂ ਅੱਜ ਸਟ੍ਰਾਈਕ ਤੇ ਜਾ ਰਹੇ ਹਾਂ ਤੇ ਪਹਿਲੇ ਦਿਨ ਜਿਹੜੀ ਸਾਡੀ ਉਹ ਸਟ੍ਰਾਈਕ ਅੱਜ ਜਾਰੀ ਆ ਤੇ ਕੱਲ ਨੂੰ ਅਸੀਂ ਮਾਨਯੋਗ ਸੀਐਮ ਸਾਹਿਬ ਦੇ ਜਿਹੜਾ ਕੋਠੀ ਦਾ ਘਿਰਾਓ ਕਰਨ ਲਈ ਜਾਵਾਂਗੇ। ਉਸ ਤੋਂ ਬਾਅਦ ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੂਬਾ ਕਮੇਟੀ ਮੀਟਿੰਗ ਕਰਕੇ ਵੱਡੇ ਐਕਸ਼ਨ ਦਾ ਐਲਾਨ ਕਰੂਗੀ, ਜਿਹਦੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੂੰ ਇਹਨਾਂ ਦੇ ਖਮਿਆਜੇ ਭੁਗਤਣੇ ਪੈਣਗੇ।
ਤੇ ਭਾਜੀ, ਇਹ ਕਿੰਨੀ ਦੇਰ ਇਹ ਚੱਲਦਾ ਰਹੂਗਾ ਇਹ ਧਰਨਾ?
ਅੱਜ ਜਿਹੜਾ ਸਾਡਾ ਧਰਨਾ ਪਹਿਲੇ ਦਿਨ ਦੇ ਵਿੱਚ ਸ਼ਾਮ ਵਾਲਾ, ਕੱਲ ਨੂੰ ਦੂਸਰੇ ਦਿਨ, ਪਰਸੋਂ ਤੀਸਰੇ ਦਿਨ। ਕੱਲ ਨੂੰ ਅਸੀਂ ਮਾਨਯੋਗ ਮੁੱਖ ਮੰਤਰੀ ਜਿਹੜੇ ਸੀਐਮ ਸਾਹਿਬ ਆ ਉਹਨਾਂ ਨੂੰ ਅਸੀਂ ਉਹਨਾਂ ਦੀ ਕੋਠੀ ਦਾ ਘਿਰਾਓ ਕਰਾਂਗੇ ਤੇ ਉਸ ਤੋਂ ਬਾਅਦ ਜਿਹੜਾ ਪਰਸੋਂ ਦਾ ਸਾਡਾ ਫਿਰ ਇਸੇ ਤਰ੍ਹਾਂ ਸਟ੍ਰਾਈਕ ਦਾ ਕੰਮ ਉਹ ਜਾਰੀ ਰਹੂਗਾ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤੇ ਸੂਬਾ ਕਮੇਟੀ ਮੀਟਿੰਗ ਕਰਕੇ ਵੱਡੇ ਸੰਘਰਸ਼ ਦਾ ਐਲਾਨ ਲਿਖੂਗੀ, ਜਿਹਦੇ ਖਮਿਆਜੇ ਆਉਣ ਵਾਲੇ ਸਮੇਂ 'ਚ ਪੰਜਾਬ ਸਰਕਾਰ ਨੂੰ ਭੁਗਤਣੇ ਪੈਣਗੇ।
ਤੇ ਮੋਦੀ ਸਰਕਾਰ ਬਾਰੇ ਕੀ ਕਹਿਣਾ?
ਅਸੀਂ ਮੋਦੀ ਸਰਕਾਰ ਵੀ ਸਾਰੀਆਂ ਸਰਕਾਰਾਂ ਇੱਕੋ ਜਿਹੀਆਂ ਹੀ ਆ ਜੀ। ਮੋਦੀ ਸਰਕਾਰ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਦੇਖ ਲਓ ਤੁਹਾਨੂੰ ਸਾਰਾ ਕੁਝ ਰੇਲਵੇ ਔਰ ਜਹਾਜ਼ ਜਿੰਨੇ ਵੀ ਹੈਗੇ ਆ ਸਾਰੇ ਉਹਨਾਂ ਨੇ ਵੀ ਪ੍ਰਾਈਵੇਟ ਕਰ ਰਹੇ ਆ। ਇਸੇ ਤਰ੍ਹਾਂ ਹੀ ਕਾਰਪੋਰੇਟ ਘਰਾਣਿਆਂ ਨੂੰ ਸਾਡੀਆਂ ਪੰਜਾਬ ਸਰਕਾਰ ਵੀ ਉਹਨਾਂ ਦੇ ਤਹਿਤ ਹੀ ਚੱਲ ਰਹੀ ਆ। ਸਾਰੀਆਂ ਪ੍ਰਾਈਵੇਟ ਕਾਰਪੋਰੇਟ ਘਰਾਣੇ ਜਿਹੜੇ ਆ ਉਹਨਾਂ ਨੂੰ ਬੜਾਵਾ ਦੇ ਰਹੀ ਹੈ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਜਿਹੜੇ ਲੋਕ, ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਕੁ ਲੋਕ ਇਸ ਟਾਈਮ ਧਰਨੇ ਦੇ ਉੱਤੇ ਔਰ ਮੁਰਦਾਬਾਦ ਦੇ ਨਾਰੇ ਲਗਾਏ ਜਾਂਦੇ। ਤੁਸੀਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ ਦੇ ਉੱਤੇ ਕਿ ਔਰ ਦੇਖ ਸਕਦੇ ਹੋ, ਬਿਲਕੁਲ ਤੁਸੀਂ ਲਾਈਵ ਤਸਵੀਰਾਂ ਦੇ ਨਾਲ ਦਿਖਾ ਰਹੇ ਹਾਂ ਤੁਹਾਨੂੰ।
ਹਾਏ ਹਾਏ ਹਾਏ।
ਬੈਠੇ ਹੋ ਤੁਸੀਂ
ਹਾਂਜੀ,
ਅੱਜ ਧਰਨੇ ਦੇ ਅੱਜ ਬੈਠੇ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਕਹਿਣਾ ਚਾਹੁੰਦੇ ਹਾਂ ਸਰਕਾਰ ਬਿਲਕੁਲ ਵੀ ਸਾਡੀਆਂ ਮੰਗਾਂ ਦਾ ਲਗਾਤਾਰ ਤੋਂ ਪਿਛਲੇ ਲੰਬੇ ਸਮੇਂ ਤੋਂ ਧਿਆਨ ਨਹੀਂ ਦੇ ਰਹੀ। ਅਸੀਂ ਲਗਾਤਾਰ ਮੰਗਾਂ ਨੂੰ ਪਹਿਲਾਂ ਸ਼ਾਂਤੀਪੂਰਵਕ ਵੀ, ਉਸ ਤੋਂ ਬਾਅਦ ਅਸੀਂ ਨੇ ਆਪਣੇ ਮੰਗ ਪੱਤਰ ਰਾਹੀਂ ਵੀ ਬਾਰ-ਬਾਰ ਮੀਟਿੰਗਾਂ ਕਰਕੇ ਭੱਜਣ ਵਾਲੀ ਸਰਕਾਰ ਜਿਹੜੀ, ਅਸੀਂ ਹੁਣ ਉਹਨਾਂ ਨੂੰ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਦੀ ਚੇਤਾਵਨੀ ਵੀ ਦਿੰਦੇ ਆ ਰਹੇ ਸੀ, ਉਹਨਾਂ ਨੂੰ ਕੋਈ ਫਰਕ ਨਹੀਂ ਪਿਆ। ਮਜਬੂਰਨ ਸਾਨੂੰ ਆਪਣੀਆਂ ਗੱਡੀਆਂ ਛੱਡ ਕੇ ਦਰੀਆਂ ਤੇ ਆ ਕੇ ਬੈਠਣਾ ਪਿਆ, ਸੰਘਰਸ਼ ਲਈ ਮਜਬੂਰ ਕੀਤਾ ਸਰਕਾਰ ਨੇ ਸਾਨੂੰ।
ਤੇ ਅੱਜ ਕਿੰਨੇ ਦਾ ਰਹੂਗਾ ਇਹ ਧਰਨਾ?
ਇਹ ਤਿੰਨ ਦਿਨਾਂ ਦਾ ਜੀ, ਅੱਜ ਪਹਿਲਾ ਦਿਨ ਹੈ।
ਜੀ ਜੀ।
ਕੱਲ੍ਹ ਨੂੰ ਸਾਡੀ ਮੁੱਖ ਮੰਤਰੀ ਜਿਹੜਾ ਆਪਣਾ ਭਗਵੰਤ ਮਾਨ ਹੈ, ਉਹਨਾਂ ਦੀ ਰਿਹਾਇਸ਼ ਚੰਡੀਗੜ੍ਹ ਵਿਖੇ ਅਸੀਂ ਨੇ ਉਹਨਾਂ ਦਾ ਘਿਰਾਓ ਕਰਨਾ। ਉਸ ਘਿਰਾਓ 'ਚ ਜਿਹੜਾ ਸਾਡਾ ਕੱਲ੍ਹ ਨੂੰ ਪ੍ਰਦਰਸ਼ਨ ਹੈ, ਉਹ ਸਾਡਾ ਸਤਾਈ ਦੇ ਸਤਾਈ ਡਿਪੂ ਰਲ ਕੇ ਉੱਥੇ ਚੰਡੀਗੜ੍ਹ ਵੱਲ ਕੂਚ ਕਰਾਂਗੇ, ਉੱਥੇ ਜਾ ਕੇ ਅਸੀਂ ਪ੍ਰਦਰਸ਼ਨ ਕਰਾਂਗੇ।
ਜੇ ਮੰਗਾਂ ਤੁਹਾਡੀਆਂ ਨਾ ਪੂਰੀਆਂ ਹੋਈਆਂ ਫੇਰ?
ਅਸੀਂ ਲਗਾਤਾਰ ਸੰਘਰਸ਼ ਕਰਦੇ ਰਵਾਂਗੇ। ਜਿਵੇਂ ਸਾਡੀ ਸੂਬਾ ਕਮੇਟੀ ਨਿਰਦੇਸ਼ ਕਰਦੀ ਰਹੂਗੀ, ਤਿਉਂ ਤਿਉਂ ਅਸੀਂ ਸੰਘਰਸ਼ਾਂ ਲਈ ਮਤਲਬ ਅੱਗੇ ਵਧਦੇ ਰਹਾਂਗੇ, ਜਿੰਨਾ ਚਿਰ ਸਾਡੇ ਮੰਗਾਂ ਦਾ ਹੱਲ ਨਹੀਂ ਹੁੰਦਾ।
ਕਿਹੜੀਆਂ ਕਿਹੜੀਆਂ ਮੰਗਾਂ ਹੈਗੀਆਂ ਨੇ?
ਪਹਿਲੀ ਮੰਗ ਹੈ ਜੀ ਸਾਡੀ ਜ਼ਰੂਰੀ, ਉਹ ਇਹ ਆ ਕਿ ਅਸੀਂ ਕੱਚੇ ਕਾਮੇ ਤੋਂ ਪੱਕੇ ਹੋਣ ਲਈ, ਜਿਹੜੀ ਰੈਗੂਲਰ ਹੋਣ ਲਈ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਲੜਾਈ ਲੜਦੇ ਆ ਰਹੇ ਹਾਂ। ਦੂਜੀ, ਇੱਥੇ ਮਹਿਕਮੇ ਦੇ ਵਿੱਚ ਕਈ ਤਰ੍ਹਾਂ ਦੀਆਂ ਤਨਖਾਹਾਂ ਦੇ ਕੇ ਵੱਖ-ਵੱਖ ਕੈਟਾਗਰੀਆਂ ਬਣਾਈਆਂ ਗਈਆਂ ਨੇ, ਤੇ ਸਾਡੀ ਮੁੱਖ ਮੰਗ ਇਹ ਆ ਕਿ ਬਰਾਬਰ ਕੰਮ ਬਰਾਬਰ ਤਨਖਾਹ ਦੀ ਮੰਗ ਸਾਡੀ ਨਾਲ ਨਾਲ ਚੱਲੀ ਜਾਂਦੀ ਹੈ। ਤੀਸਰੀ ਮੰਗ ਹੈ, ਮਹਿਕਮੇ 'ਚ ਗੱਡੀਆਂ ਦੀ ਬਹੁਤ ਘਾਟ ਹੈ। ਅਸੀਂ ਸਰਕਾਰੀ ਸਹੂਲਤ ਜਿਹੜੀ ਮਹਿਕਮੇ ਵੱਲੋਂ ਦਿੱਤੀ ਗਈ ਹੈ ਜਾਂ ਸਰਕਾਰ ਵੱਲੋਂ ਫ੍ਰੀ ਸਫ਼ਰ ਸਹੂਲਤ ਬੀਬੀਆਂ ਲਈ, ਉਹ ਅਸੀਂ ਤਾਂ ਮੁਹੱਈਆ ਕਰਾਵਾਂਗੇ ਜੇ ਸਾਡੇ ਕੋਲ ਗੱਡੀਆਂ ਹੋਣਗੀਆਂ। ਤੁਸੀਂ ਦੇਖਦੇ ਹੋਵੋਗੇ ਬੱਸਾਂ 'ਚ ਕਿੰਨੀ ਕਿੰਨੀ ਭੀੜ ਹੁੰਦੀ ਹੈ, ਬੱਸ ਅੱਡੇ ਭਰੇ ਰਹਿੰਦੇ ਨੇ, ਨਿੱਤ ਨਿੱਤਾ ਪ੍ਰਤੀ ਚੜ੍ਹਨ ਉਤਰਨ ਪਿੱਛੇ ਝਗੜੇ ਹੁੰਦੇ ਨੇ, ਉਹਦਾ ਕਾਰਨ ਗੱਡੀਆਂ ਦੀ ਘਾਟ ਹੈ। ਇਹ ਅਸੀਂ ਦਸ ਹਜ਼ਾਰ ਮੰਗ ਪੰਜਾਬ ਦੀ ਗਿਣਤੀ ਦੇ ਹਿਸਾਬ ਨਾਲ ਅਸੀਂ ਲਗਾਤਾਰ ਮੰਗ ਕਰ ਰਹੇ ਹਾਂ।
ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਇਸ ਟਾਈਮ ਲੁਧਿਆਣੇ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਤੁਹਾਨੂੰ ਬਿਲਕੁਲ ਤੁਸੀਂ ਦੇਖ ਸਕਦੇ ਹੋ, ਬਿਲਕੁਲ ਲਾਈਵ ਤਸਵੀਰਾਂ ਦੇ ਨਾਲ। ਔਰ ਆਪਾਂ ਹੋਰ ਜਾਣਾ ਵੀ ਆਪਾਂ ਗੱਲਬਾਤ ਕਰਾਵਾਂਗੇ। ਦੇਖ ਸਕਦੇ ਹੋ ਕਿ ਜਿਹੜੇ ਲੋਕ ਇੱਥੇ ਇਸ ਟਾਈਮ ਬੈਠੇ ਹੋਏ ਨੇ, ਧਰਨੇ ਉੱਤੇ ਬੈਠੇ, ਇਹਨਾਂ ਦਾ ਕਹਿਣਾ ਹੈਗਾ ਸਾਡੀਆਂ ਮੰਗਾਂ ਨਾ ਪੂਰੀਆਂ ਹੋਈਆਂ ਅਸੀਂ ਇੱਦਾਂ ਹੀ ਹੈ ਧਰਨਾ ਲਗਾਉਂਦੇ ਰਵਾਂਗੇ। ਔਰ ਤੁਸੀਂ ਬਿਲਕੁਲ ਦੇਖ ਸਕਦੇ ਹੋ ਕਿ ਕਿੰਨੇ ਕੁ ਲੋਕ ਇਸ ਟਾਈਮ ਬੈਠੇ ਹੋ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲੁਧਿਆਣੇ ਦੀਆਂ ਦੀ ਪੰਜਾਬ ਰੋਡਵੇਜ਼ ਨੂੰ ਦੀ ਬੱਸ ਨੂੰ ਲੈ ਕੇ ਹੈਗਾ ਜਿਹੜੇ ਲੋਕ ਧਰਨੇ ਉੱਤੇ ਬੈਠੇ ਹੋਏ ਨੇ। ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਤੁਸੀਂ ਉਨੀ ਦੇਰ ਜੁੜੇ ਰਹੋ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।